ਥੋੜੀ ਜਿਹੀ ਟਾਈਮ ਦੀ ਪਾਬੰਦੀ ਦੇ ਨਾਲ ਚੱਲਾਂਗੇ। ਆਓ, ਸਭ ਤੋਂ ਪਹਿਲਾਂ ਮੈਂ ਫਤਿਹ ਦੀ ਸਾਂਝ ਪਾਉਣ ਲੱਗਿਆ, ਪਰ ਇਹ ਫਤਿਹ ਬਣੀ ਕਿਵੇਂ, ਫਤਿਹ ਆਈ ਕਿੱਥੋਂ, ਫਤਿਹ ਦਾ ਮਨੋਰਥ ਕੀ ਹੈ? ਕਿਸੇ ਇਤਿਹਾਸਕਾਰ ਦਾ ਕਥਨ ਹੈ, ਜੇ ਧਰਤੀ ਦੇ ਉੱਤੇ ਸੂਰਜ ਚੜ੍ਹਿਆ ਨਾ, ਉਹਨੇ ਰੋਸ਼ਨੀ ਕੀਤੀ ਜਿਹੜੀ ਅਸੀਂ ਤੱਕ ਰਹੇ। ਨੋਟ ਕਰੋ ਇਸ ਗੱਲ ਨੂੰ। ਜੇ ਚੰਦਰਮਾ ਚੜ੍ਹਿਆ ਤੇ ਸ਼ੀਤਲ ਕਿਰਨਾਂ ਵਾਲੀ ਰੋਸ਼ਨੀ ਬਖਸ਼ਿਸ਼ ਕੀਤੀ। ਅਗਰ ਕਿਸੇ ਨੇ ਪਿਆਰ ਦੇ ਵਿੱਚ ਆ ਕੇ ਕੋਈ ਫੁੱਲਾਂ ਦੀ ਕਿਆਰੀ ਬੀਜੀ, ਉਹ ਫੁੱਲ ਵੱਡੇ ਹੋਏ, ਉਹਨਾਂ ਦੇ ਵਿੱਚੋਂ ਮਹਿਕ ਆਈ, ਲੰਘਣ ਵਾਲੇ ਨੂੰ ਸੁਗੰਧੀ ਆਈ, ਖੇੜਾ ਆਇਆ। ਐਸੇ ਤਰ੍ਹਾਂ ਕੋਈ ਕੌਮ ਦੇ ਵਿੱਚ ਕੋਈ ਪੀਰ, ਕੋਈ ਪੈਗੰਬਰ, ਕੋਈ ਅਵਤਾਰ, ਕੋਈ ਗੁਰੂ ਰਹਿਬਰ ਆਇਆ ਤਾਂ ਤੇ ਕੌਮ ਨੂੰ ਕੁਝ ਨਾ ਕੁਝ ਦੇ ਕੇ ਗਿਆ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਸਿੱਖ ਕੌਮ ਦੇ ਬਾਨੀ ਬਣ ਕੇ ਆਏ। ਉਹਨਾਂ ਨੇ ਸਿੱਖ ਕੌਮ ਨੂੰ ਸਤ ਕਰਤਾਰ ਦਾ ਨਾਰਾ ਬਖਸ਼ਿਆ। ਬਾਬਾ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਸਿੱਖ ਇੱਕ ਦੂਸਰੇ ਨੂੰ ਮਿਲਦਾ ਸੀ ਤਾਂ ਮੁਖ ਦੇ ਵਿੱਚੋਂ ਸਤ ਕਰਤਾਰ ਕਿਹਾ ਕਰਦਾ ਸੀ। ਫਿਰ ਉਹਨਾਂ ਦੀ ਪੰਜਵੀਂ ਜੋਤ ਗੁਰੂ ਅਰਜਨ ਦੇਵ ਮਹਾਰਾਜ ਜੀ ਆਏ। ਉਹਨਾਂ ਨੇ ਕੀ ਦੇਣ ਦਿੱਤੀ? ਸਿੱਖੋ, ਕਦੇ ਵੀ ਪਰਮਾਤਮਾ ਦੇ ਭੰਡਾਰੇ ਵਿੱਚ ਦਖਲ ਅੰਦਾਜ਼ੀ ਨਹੀਂ ਕਰਨੀ, ਅਕਾਲ ਪੁਰਖ ਦੀ ਬਾਣੀ ਦਾ ਪੱਲਾ ਨਹੀਂ ਛੱਡਣਾ, ਭਾਵੇਂ ਜੇਠ ਹਾੜ ਦੇ ਮਹੀਨੇ ਤੱਤੀ ਤਵੀ ਥੱਲੇ ਅੱਗ ਨਾ ਹੋਵੇ।
ਪੱਪਾ ਇੱਕ ਬਿੱਲਾ ਕਰਾ ਦੂ।
ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕੀ ਦੇਣ ਦਿੱਤੀ? ਪੜੋ ਉਹਨਾਂ ਦੀ ਬਾਵੜੀ। ਉਹ ਕਹਿੰਦੇ, ਹਰ ਕਾ ਨਾਮ ਹਿਰਦੇ ਵਿੱਚ ਧਿਆਈ, ਸੰਗੀ ਸਾਥੀ ਸਗਲ ਪਰਾਈ, ਗੁਰ ਮੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸੰਭਾਲੇ, ਤੇਰਾ ਕੀਆ ਮੀਠਾ ਲਾਗੇ, ਹਰਿ ਨਾਮ ਪਦਾਰਥ ਨਾਨਕ ਮੰਗੈ। ਉਹ ਕਹਿੰਦੇ, ਭਾਵੇਂ ਜੇਠ ਹਾੜ ਦੇ ਮਹੀਨੇ ਤੱਤੀ ਤਵੀ ਥੱਲੇ ਅੱਗ ਕਿਉਂ ਨਾ ਬਲਦੀ ਹੋਵੇ, ਉਹ ਕਦੇ ਵੀ ਅਕਾਲ ਪੁਰਖ ਦੀ ਬਾਣੀ ਦਾ ਲੜ ਨਾ ਛੱਡਿਓ। ਤੇ ਫਿਰ ਉਹਨਾਂ ਦੀ ਨੌਵੀਂ ਜੋਤ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਏ। ਉਹ ਕਹਿੰਦੇ, ਕਿਸੇ ਧਰਮ ਦੇ ਉੱਤੇ ਕੋਈ ਜਾਬਰ, ਕੋਈ ਜ਼ੁਲਮ, ਕੋਈ ਜੁਰਮਾਨਾ ਜਾਬਰ ਜ਼ੁਲਮ ਕਰ ਰਿਹਾ ਹੈ, ਆਪਣਾ ਸੀਸ ਕਿਉਂ ਨਾ ਕਰਾਏ।